ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਿਤੀ ਕਪੂਰ। ਅੱਜ ਅਸੀਂ ਆਏ ਹਾਂ ਕੌਸ਼ਲ ਮਲਟੀ ਸਪੈਸ਼ਲਿਟੀ Hospital Kapurthala ਦੇ ਵਿੱਚ। ਡਾਕਟਰ ਰਣਵੀਰ ਕੌਸ਼ਲ ਹੀ ਇੱਦਾਂ ਦੀ ਪਰਸਨੈਲਿਟੀ ਹੈ ਜੋ ਸਿੰਪਲ ਲਿਵਿੰਗ, ਸਿੰਪਲ ਫੂਡ, ਸਾਦੇ ਲਾਈਫਸਟਾਈਲ ਨੂੰ ਪ੍ਰਮੋਟ ਕਰਦੇ ਹਨ ਤੇ ਉਹਨਾਂ ਦਾ ਮੰਨਣਾ ਇਹ ਹੈ ਕਿ ਸਿੰਪਲ ਲਿਵਿੰਗ, ਸਿੰਪਲ ਫੂਡ ਦੇ ਨਾਲ ਅਸੀਂ ਹੈਲਦੀ ਰਹਿ ਸਕਦੇ ਹਾਂ। ਆਓ ਅੱਜ ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਰਣਵੀਰ ਕੌਸ਼ਲ ਜੀ ਦੇ ਨਾਲ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
Thank you ਜੀ।
ਸਰ, ਤੁਸੀਂ ਇਸ ਮੈਡੀਕਲ ਲਾਈਨ ਦੇ ਵਿੱਚ ਕਿਵੇਂ ਆਏ ਹੋ? ਕੁਝ ਆਪਣਾ ਲਾਈਫ ਐਕਸਪੀਰੀਅੰਸ ਸ਼ੇਅਰ ਕਰੋ ਸਾਡੇ ਨਾਲ।
ਨਹੀਂ, ਐਕਚੁਅਲੀ ਮੇਰੇ ਫਾਦਰ ਵੀ ਡਾਕਟਰ ਸੀ, ਅੰਕਲ ਵੀ ਡਾਕਟਰ ਸੀ, ਤੇ ਮੇਰਾ ਕਜ਼ਨ ਵੀ ਡਾਕਟਰ ਸੀ। ਇਸ ਕਰਕੇ ਉਹਨਾਂ ਨੂੰ ਦੇਖ ਕੇ ਮੇਰਾ ਵੀ ਦਿਲ ਕੀਤਾ ਵੀ ਬਾਈ ਚਾਂਸ ਐਡਮਿਸ਼ਨ ਮਿਲ ਗਈ ਤੇ ਪੜ੍ਹਾਈ ਕਰ ਲਈ। ਪਹਿਲਾਂ ਐਮਬੀਬੀਐਸ ਕੀਤੀ, ਫਿਰ ਡੀਐਮਐਸ ਕੀਤੀ, ਫਿਰ ਐਮਡੀ Medicine ਕੀਤੀ।
ਸਾਹਿਬ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਯੰਗ ਜਨਰੇਸ਼ਨ ਦੇ ਵਿੱਚ Heart ਦੀਆਂ ਪ੍ਰੋਬਲਮਸ ਕਿਉਂ ਵੱਧ ਰਹੀਆਂ ਨੇ?
ਓਵਰ ਐਂਬੀਸ਼ੀਅਸਨੈਸ। ਉਹ ਕਹਿੰਦੇ ਫਟਾਫਟ ਸਭ ਕੁਝ ਹੋ ਜਾਵੇ, this creates problem. ਮੈਂ ਤਿੰਨੇ ਚੀਜ਼ਾਂ ਦਾ, no hurry, no worry, no curry, and you will be free from the heart attack. ਵਰੀ ਦਾ ਮਤਲਬ ਕਿ ਚਿੰਤਾ ਨਹੀਂ ਕਰਨੀ, ਠੀਕ ਹੈ? ਜੋ ਹੋਣਾ ਹੋ ਗਿਆ ਨਾ, ਆਪਣੀ ਮਿਹਨਤ ਕਰੋ, ਕਦੀ ਕੋਈ ਫਰਾਈਡ ਚੀਜ਼ ਨਾ ਖਾਓ, ਠੀਕ ਹੈ? ਨਾ ਰੇਸ ਲਾਓ ਜ਼ਿੰਦਗੀ 'ਚ, ਭੱਜੇ ਫਿਰਦੇ ਫਟਾਫਟ ਆਹ ਵੀ ਕਰ ਲਿਆ, ਆਹ ਵੀ ਕਰ ਲਿਆ। Rome was not built in a day, ਪੁਰਾਣੀ ਕਹਾਵਤ ਸੀਗੀ ਵੀ ਆਰਾਮ ਨਾਲ ਹੀ ਹੁੰਦਾ ਕੰਮ, ਤੇ ਤੁਸੀਂ ਤਾਂ ਭੱਜੇ ਭੱਜੇ ਫਿਰਦੇ ਇੱਕੋ ਦਿਨ ਸਾਰਾ ਕੁਝ ਕਰ ਲਓ। It takes time. ਜ਼ਿੰਦਗੀ ਨੂੰ ਜੀਓ, ਪਾਸ ਨਾ ਕਰੋ।
ਵੱਧਦੀ ਉਮਰ ਦੇ ਨਾਲ ਵੀ ਡਾਈਟਰੀ ਚੇਂਜਸ ਕਰਨੇ ਚਾਹੀਦੇ ਨੇ?
ਨਹੀਂ, ਸ਼ੁਰੂ ਤੋਂ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਬਹੁਤ ਛੋਟੇ ਬੱਚਿਆਂ ਤੋਂ ਵੀ ਆਦਤ ਨਾ ਪਾਓ ਜੰਕ ਫੂਡ ਦੀ। Once a week, twice a week ਤੇ ਕੋਈ ਜ਼ਿਆਦਾ ਨਹੀਂ, ਪਰ ਜੇ ਰੋਜ਼ ਹੀ ਖਾਵਾਂਗੇ ਉਹ ਮਾੜਾ ਕੰਮ ਕਰ।
ਤੇ ਅੱਜ ਕੱਲ੍ਹ ਦੇ ਕੀ ਕਾਮਨ ਸਿੰਪਟਮਸ ਨੇ ਜੋ ਅੱਜ ਕੱਲ੍ਹ ਲੋਕ ਬਹੁਤ ਜ਼ਿਆਦਾ ਇਗਨੋਰ ਕਰ ਰਹੇ ਨੇ?
ਐਕਚੁਅਲੀ ਇਹਦਾ ਹੈ ਰੈਡ ਸੀਗਾ ਨਾ, ਰੈਟਰੋਸਟਰਨਲ ਚੈਸਟ ਪੇਨ। ਆਹ ਹਿੱਸਾ ਛਾਤੀ ਦਾ, ਇਹਦੇ ਪਿਛਲੇ ਪਾਸੇ ਦਰਦ ਹੋਵੇ ਤੇ ਉਹ ਤੇ ਪਸੀਨਾ ਆ ਜਾਵੇ, ਤਰੇਲੀਆਂ ਆਉਣ ਲੱਗ ਪੈਣ, ਜਿਹਨੂੰ ਪੰਜਾਬੀ ਚ ਕਹਿੰਦੇ ਘਬਰਾਹਟ ਹੋਣ ਲੱਗ ਪਵੇ, ਸਾਹ ਚੜ੍ਹਨ ਲੱਗ ਪਵੇ। ਇਹ ਆਮ ਤੌਰ ਤੇ ਇਹ ਲ- ਪੁਰਾਣੇ ਸ਼ੁਰੂ ਦੇ ਲੱਛਣ ਹੈ, ਇਸ ਕਰਕੇ ਪਤਾ ਲੱਗਦਾ ਵੀ ਉਹ Heart attack ਹੈ। ਪਰ ਹਰ ਚਾਚਾ ਛਾਤੀ ਦਾ ਦਰਦ ਆ ਉਹ Heart attack ਨਹੀਂ ਹੁੰਦਾ। ਫੂਡ ਪਾਈਪ ਵੀ ਹੈ ਪਿੱਛੇ, ਸਰਵਾਈਕਲ ਸਪੌਂਡਿਲਾਈਟਿਸ ਵੀ ਹੈ, ਮਸਕੂਲਰ ਪੇਨ ਵੀ ਹੈ। There so many causes. ਇਹ ਨਹੀਂ ਕਹਿੰਦੇ ਕਿ ਅਸੀਂ ਇਕੱਲਾ Heart attack ਹੀ ਛਾਤੀ ਦੇ ਦਰਦ ਹੈ।
ਡਾਕਟਰ ਸਾਹਿਬ, Heart attack ਦੇ ਵਿੱਚ ਤੇ Heart ਫੇਲੀਅਰ ਦੇ ਵਿੱਚ ਕੀ ਡਿਫਰੈਂਸ ਹੈ?
Heart attack ਚ ਇੱਦਾਂ ਜੀ, ਜਦ ਦਿਲ ਨੂੰ ਖੂਨ ਦੀ ਸਪਲਾਈ ਹੁੰਦੀ ਆ, ਉਹਨੂੰ ਕੋਰੋਨਰੀ ਆਰਟਰੀ ਕਹਿੰਦੇ ਸੀ, ਰਾਈਟ ਤੇ ਲੈਫਟ, ਤੇ ਜਦੋਂ ਉਹ ਬੰਦ ਹੋ ਜਾਂਦੀ ਹੈ ਤਾਂ ਉਹਨੂੰ ਆਪਾਂ Heart attack ਕਹਿ ਦਿੰਦੇ ਹਾਂ। ਜਦੋਂ Heart ਦੀ ਪੰਪਿੰਗ ਖਰਾਬ ਹੋ ਜਾਵੇ ਤਾਂ ਉਹਨੂੰ ਅਸੀਂ Heart ਫੇਲਰ ਕਹਿੰਦੇ ਹਾਂ। ਨਾਰਮਲੀ ਸੱਠ ਤੋਂ ਪੈਂਹਠ ਪਰਸੈਂਟ ਹੁੰਦੀ ਹੈ, ਇਹ ਕਈ ਵਾਰੀ ਘਟਦੀ ਘਟਦੀ ਵੀਹ ਪਰਸੈਂਟ ਤੇ ਵੀ ਆ ਜਾਂਦੀ ਹੈ। ਤੇ ਇਸ ਕਰਕੇ Heart ਫੇਲਰ ਅਲੱਗ ਚੀਜ਼ ਆ, Heart attack ਅਲੱਗ ਚੀਜ਼ ਆ।
ਤੇ Heart ਨੂੰ ਆਪਾਂ ਹੈਲਦੀ ਕਿਵੇਂ ਰੱਖ ਸਕਦੇ ਨੈਚੁਰਲ ਵੇਜ਼ ਦੇ ਨਾਲ? ਕੀ ਪ੍ਰੀਕਾਸ਼ਨਸ ਲੈਣੀਆਂ ਚਾਹੀਦੀਆਂ ਹਨ?
ਉਹੀ ਦੱਸਿਆ ਸੀ ਕਿ ਜ਼ਿੰਦਗੀ ਨੂੰ ਦੇਖੋ, ਕੋਈ ਟੈਨਸ਼ਨ ਕਿਸੇ ਬਿਮਾਰੀ ਦਾ ਇਲਾਜ ਨਹੀਂ। Stress is important cause of every disease.
ਜਿਹੜੇ ਜਿੱਦਾਂ ਦੇ ਪ੍ਰਕਰਸਰ ਆ, ਜਿਹੜੇ ਸ਼ੂਗਰ ਆ, ਉਹਨਾਂ ਨੂੰ ਵੀ ਜ਼ਿਆਦਾ ਚਾਂਸਸ ਹੋਣੇ ਆ, ਜਿਹਨਾਂ ਨੂੰ ਬਲੱਡ ਪ੍ਰੈਸ਼ਰ ਆ, ਉਹਨਾਂ ਨੂੰ ਵੀ ਜ਼ਿਆਦਾ ਚਾਂਸਸ ਹੋਣੇ ਆ। ਇਸ ਕਰਕੇ ਇੱਕ ਤਾਂ ਸਟ੍ਰੈਸ ਨਹੀਂ ਰੱਖਣੀ, ਇਮੋਸ਼ਨਲ। ਫਿਰ ਜਦੋਂ ਆਪਾਂ ਸੋਚਦੇ ਹਾਂ, ਦਿਲ ਦੀ ਧੜਕਣ ਵੱਧਦੇ, ਟੈਕੀਕਾਰਡੀਆ ਵੱਧ ਜਾਂਦਾ, ਅਲੱਗ-ਅਲੱਗ ਤਰ੍ਹਾਂ ਦੇ ਵਿੱਚ ਵੀ ਬੀਟ ਮਿਸ ਹੋਣ ਲੱਗ ਪੈਂਦੇ। ਸਾਰੀਆਂ ਗੱਲ ਜਿਹੜੀ ਬਿਮਾਰੀਆਂ ਨੇ, ਅਲਟੀਮੇਟਲੀ Heart attack ਉਹਨੂੰ ਲੈਡ ਕਰਦੀਆਂ ਨੇ।
ਡਾਈਟ ਤੇ ਐਕਸਰਸਾਈਜ਼ ਚੇਂਜਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂ ਹਾਂ ਡਾਈਟ ਦਾ ਬਹੁਤ ਇੰਪੋਰਟੈਂਟ ਰੋਲ ਹੈ ਕਿ ਕੋਈ ਫਰਾਈਡ ਚੀਜ਼ ਨਹੀਂ ਖਾਣੀ, ਸਿੰਪਲ ਖਾਣਾ ਖਾਓ, ਸਲਾਦ ਜ਼ਿਆਦਾ ਖਾਓ। ਤੇ ਜਿਹੜੇ ਬੰਦੇ ਸ਼ੂਗਰ ਵਾਲੇ ਆ ਜਾਂ ਬਲੱਡ ਪ੍ਰੈਸ਼ਰ ਦੇ ਆ, ਉਹ ਵੀ ਸਲਾਦ ਤੇ ਜ਼ਿਆਦਾ ਜ਼ੋਰ ਕਰੋ, ਰਾਤ ਦਾ ਖਾਣਾ ਮਿਸ ਕਰੋ, ਟੈਨਸ਼ਨ ਨਾ ਰੱਖੋ, ਆਰਾਮ ਨਾਲ ਖਾਓ ਪੀਓ, ਜ਼ਿੰਦਗੀ ਜੀਓ, ਕੋਈ ਚੱਕਰ ਨਹੀਂ ਪੈਂਦਾ।
High blood pressure, B P, stress, depression ਦੇ ਨਾਲ ਕੀ ਪ੍ਰੋਬਲਮਸ ਹੁੰਦੀਆਂ ਨੇ, ਹੈਲਥ ਤੇ ਕੀ ਇਫੈਕਟ ਕਰਦੀਆਂ ਨੇ ਇਹ ਪ੍ਰੋਬਲਮਸ?
Heart ਬਲੱਡ ਪ੍ਰੈਸ਼ਰ ਨਾਲ ਦਿਲ ਤੇ ਜ਼ੋਰ ਪੈਂਦਾ, ਨਾਲ ਹੀ ਸਟ੍ਰੈਸ ਪੈਂਦਾ, ਠੀਕ ਹੈ। Heart ਦੇ ਕਈ ਕਾਰਨ ਆ ਬਲੱਡ ਪ੍ਰੈਸ਼ਰ ਦੇ, ਉਹ ਕਾਰਨ ਵੀ ਆਪਾਂ ਨੂੰ ਦੇਖਣੇ ਪੈਣੇ ਆ। ਉਹ ਦੇਖ ਕੇ ਜਿਹੜਾ ਰਿਲੇਟਡ ਟੂ Heart ਹੈ, ਉਹਨੂੰ ਆਪਾਂ ਉਹਦੀ ਪ੍ਰੀਕਾਸ਼ਨ ਵੀ ਲੈਣੀ ਹੈ, ਉਹਦੀ Treatment ਵੀ ਕਰਨੀ ਹੈ, ਉਹਦੇ ਕਿਹੜੀ ਡਾਈਟ ਕਰਨੀ ਹੈ, ਕਿਹੜੀ ਐਕਸਰਸਾਈਜ਼ ਕਰਨੀ ਹੈ, ਕਿਹੜਾ ਯੋਗਾ ਕਰਨਾ, ਕਿਹੜੀ ਮੈਡੀਟੇਸ਼ਨ ਕਰਨੀ ਹੈ, ਕਿਹੜੀ ਕਿਹੜੀ ਵਿਜ਼ੂਅਲਾਈਜੇਸ਼ਨ ਕਰਨੀ ਹੈ, ਸਾਰਾ ਕੁਝ ਕਰੋਗੇ ਤੇ ਬਿਲਕੁਲ ਠੀਕ ਰਹੋਗੇ।
ਤੇ ਆਪਾਂ Heart attack ਨੂੰ ਐਮਰਜੈਂਸੀ ਕੇਸਿਸ ਦੇ ਵਿੱਚ ਕਿਵੇਂ ਪ੍ਰੀਵੈਂਟ ਕਰ ਸਕਦੇ?
ਇੱਕ ਮੈਂ ਸਿੰਪਲ ਜਿਹੀ ਗੱਲ ਕਰਦਾ ਹੁੰਦਾ ਕਿ ਫਰਜ਼ ਕਰੋ ਆਪਾਂ ਜਾ ਰਹੇ ਹਾਂ, ਬੰਦੇ ਨੂੰ ਇੱਕਦਮ ਚੈਸਟ ਪੇਨ, ਪਸੀਨਾ ਆ ਗਿਆ, ਘਬਰਾਹਟ ਹੋਣ ਲੱਗ ਪਈ, ਉਹ ਕਈ ਗਿਰੇ ਜਾਂਦੇ ਆ। ਉਹਦੇ ਵਿੱਚ ਆਪਾਂ ਸੀਪੀਆਰ ਕਰਕੇ ਕਈ ਬੰਦਿਆਂ ਦੀ ਜਾਨ ਬਚਾ ਸਕਦੇ ਹਾਂ। ਕਾਰਡੀਓ ਪਲਮਨਰੀ ਰਿਸੈਸਿਟੇਸ਼ਨ ਕਹਿੰਦੇ ਆ। ਉਹ ਫਟਾਫਟ ਪੰਪ ਕਰਕੇ, Heart ਨੂੰ ਪੰਪ ਕਰਕੇ ਸਾਹ ਦੇਈ ਜਾਣ, ਤੁਸੀਂ ਕਾਫੀ ਬੰਦਿਆਂ ਨੂੰ ਬਚਾ ਸਕਦੇ ਹੋ। ਤੇ ਇਹ ਇਹਦੀ ਟ੍ਰੇਨਿੰਗ ਸਾਰੇ ਸਕੂਲਾਂ 'ਚ ਵੀ ਦੇਣੀ ਚਾਹੀਦੀ, ਕਾਲਜਾਂ 'ਚ ਵੀ ਦੇਣੀ ਚਾਹੀਦੀ। ਜਿਹੜੇ ਬੱਚੇ ਆਉਂਦੇ ਆ, ਉਹਨਾਂ ਨੂੰ ਪਤਾ ਹੋਵੇ ਸਾਰਾ ਵੀ ਸੀਪੀਆਰ ਕਿੱਦਾਂ ਕਰਨਾ।
ਤੇ ਅੱਜ ਕੱਲ੍ਹ ਜਿਹੜੇ ਲੋਕਾਂ ਨੂੰ ਪ੍ਰੋਬਲਮਸ ਹੈ, ਹਾਈ ਬਲੱਡ ਪ੍ਰੈਸ਼ਰ, ਡਾਇਬਟੀਜ਼, ਕੀ ਇਹ ਚੀਜ਼ਾਂ ਉਹਨਾਂ ਦੇ ਅੱਗੇ ਬੱਚਿਆਂ ਨੂੰ ਵੀ ਇਫੈਕਟ ਕਰਦੀਆਂ ਨੇ?
ਹਾਂ, ਕੁਛ ਪਰਸੈਂਟੇਜ 'ਚ ਬੱਚਿਆਂ ਨੂੰ ਸ਼ੂਗਰ ਵਾਲੇ ਪੇਰੈਂਟਸ ਨੂੰ ਸ਼ੂਗਰ ਹੁੰਦੀ ਆ, ਜਿਹਨਾਂ ਨੂੰ ਬਲੱਡ ਪ੍ਰੈਸ਼ਰ ਜਾਂ Heart ਡਿਜ਼ੀਜ਼ ਆ, ਉਹ ਵੀ ਅਗਲੀ ਜਨਰੇਸ਼ਨ 'ਚ ਕੁਛ ਪਰਸੈਂਟ ਲੋਕ, ਸਾਰੇ ਨਹੀਂ ਜਾਂਦੇ, ਕੁਛ ਪਰਸੈਂਟ ਲੋਕਾਂ ਨੂੰ ਚੱਲ ਜਾਂਦੀ ਆ। ਜਿਹਨਾਂ ਜਿਹਨਾਂ ਦੇ ਪੇਰੈਂਟਸ ਨੂੰ ਅਟੈਕ ਹੋਇਆ ਹੈ, they should take special precaution, specially ਜਦੋਂ ਚਾਲੀ ਸਾਲ ਦੀ ਉਮਰ ਹੋ ਜਾਂਦੀ ਹੈ, ਉਹਨਾਂ ਨੂੰ ਆਪਣੀ ਇਨਵੈਸਟੀਗੇਸ਼ਨ, ਕਾਰਡੀਅਕ ਇਨਵੈਸਟੀਗੇਸ਼ਨ ਕਰਾ ਕੇ ਰੱਖਣੀ ਚਾਹੀਦੀ ਹੈ।
ਤੇ ਅੱਜ ਕੱਲ੍ਹ ਲੋਕਾਂ ਨੂੰ ਕਿੰਨੇ ਕਿੰਨੇ ਟਾਈਮ ਬਾਅਦ ਚੈੱਕਅਪਸ ਕਰਵਾ ਲੈਣੇ ਚਾਹੀਦੇ ਹਨ?
ਚਾਲੀ ਸਾਲ ਦਾ ਸਾਲ 'ਚ ਇੱਕ ਵਾਰੀ ਕਰ ਲਓ, ਜੇ ਬਿਮਾਰੀ ਹੋਵੇ ਤਾਂ ਫਿਰ ਹਫ਼ਤੇ ਬਾਅਦ, ਪੰਦਰਾਂ ਦਿਨ, ਮਹੀਨੇ ਬਾਅਦ, ਡਿਪੈਂਡਿੰਗ ਔਨ the ਡਿਜ਼ੀਜ਼ ਕਿੰਨੀ ਸਿਵੀਰਿਟੀ ਉਹਦੀ ਡਿਜ਼ੀਜ਼ ਹੈ, ਕਿੰਨੀ ਕੁ ਹੈਗੀ ਹੈ, ਉਹਦੇ ਮੁਤਾਬਕ ਹੁੰਦਾ।
ਤੁਹਾਡੇ ਹਿਸਾਬ ਨਾਲ ਲੋਕਾਂ ਨੂੰ Kapurthala ਤੇ ਫੇਥ ਕਿਉਂ ਨਹੀਂ ਹੈ? ਉਹ ਵੱਡੇ ਸ਼ਹਿਰਾਂ ਵੱਲ ਕਿਉਂ ਭੱਜਦੇ ਨੇ?
ਉਹੀ ਤਾਂ ਸਾਈਕਲ, ਇਕੱਲੇ ਡਾਕਟਰ ਨਹੀਂ ਜਾਂਦੇ, ਕੱਪੜਾ ਲੈਣ ਵੀ ਜਲੰਧਰ ਜਾਂਦੇ, ਸਾਰੀ ਚੀਜ਼ਾਂ ਜਲੰਧਰ ਲੈ ਕੇ ਆਉਂਦੇ। ਸਾਈਕਿਕ ਬਣੀ ਹੋਈ ਆ ਵੀ ਜਲੰਧਰ ਹੀ ਮਿਲਣਾ ਸਭ ਕੁਛ, Kapurthala ਮਿਲ ਨਹੀਂ ਸਕਦਾ। ਕਈ ਬੰਦੇ ਕਹਿੰਦੇ ਉੱਥੇ ਵਰਾਇਟੀ ਨਹੀਂ ਹੁੰਦੀ। ਮੈਂ ਕਿਹਾ ਤੁਸੀਂ ਖਰੀਦੋਗੇ ਤਾਂ ਵਰਾਇਟੀ ਹੋਊਗੀ, ਜੇ ਆਪਾਂ ਖਰੀਦ ਰਹੇ ਨਹੀਂ, ਜਲੰਧਰ ਜਾਣਾ ਤਾਂ ਵਰਾਇਟੀ ਬੰਦਾ ਓਨਾ ਰੱਖੂਗਾ ਜਿੰਨੇ ਦੀ ਉਹਨੂੰ ਲੋੜ ਪੈ ਸਕਦੀ ਹੈ। ਜਿੱਥੇ ਤੱਕ ਆਪਾਂ ਮੇਨ ਕੰਮ ਕਰਦੇ ਆ Heart ਬਾਰੇ, ਤੇ ਉਹਦੇ ਲਈ ਇਹ ਆ ਕਿ Heart attack ਲਈ ਚਾਰ ਪੰਜ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ ਵੀ ਬਲੱਡ ਪ੍ਰੈਸ਼ਰ ਕੰਟਰੋਲ ਰੱਖਣਾ, ਸ਼ੂਗਰ ਕੰਟਰੋਲ ਰੱਖਣੀ, ਐਚ ਬੀ ਵਨ ਸੀ ਦੇਖਣਾ ਵੀ ਜ਼ਿਆਦਾ ਤਾਂ ਨਹੀਂ ਹੁੰਦਾ, ਲਿਪਿਡ ਪ੍ਰੋਫਾਈਲ ਕਰਨਾ, ਦੇਖਣਾ ਕੋਲੈਸਟਰੋਲ, ਟ੍ਰਾਈਗਲਿਸਰਾਈਡ ਤਾਂ ਨਹੀਂ ਜ਼ਿਆਦਾ ਹੋਇਆ। ਠੀਕ ਹੈ, ਛੋਟੀ ਛੋਟੀ ਗੱਲਾਂ ਦੇਖਾਂਗੇ ਤਾਂ ਬੰਦੇ ਠੀਕ ਹੋ ਜਾਣਗੇ। ਡਾਈਟ ਕਿਹੜੀ ਕਰਦੇ ਆ, ਐਕਸਰਸਾਈਜ਼ ਕਿਹੜੀ ਕਰਦੇ, ਯੋਗਾ ਕਰਦੇ ਕਿਹੜੇ ਕਰਦੇ, ਮੈਡੀਟੇਸ਼ਨ ਕਰਦੇ ਕਿਹੜੇ ਕਰਦੇ, ਵਿਜ਼ੂਅਲਾਈਜੇਸ਼ਨ ਕਰਦੇ ਕਿਹੜੇ ਕਰਦੇ, ਸੈਰ ਕਰਨ ਜਾਂਦੇ ਕਿਹੜੇ ਕਰਦੇ। ਸੈਰ ਦੇ ਬਹੁਤ ਫਾਇਦੇ। ਇੱਕ ਤਾਂ ਤੁਸੀਂ ਉੱਥੇ ਯਾਰਾਂ ਦੋਸਤਾਂ ਨੂੰ ਮਿਲਦੇ, ਇੱਕ ਦੂਜੇ ਨਾਲ ਹਾਸੀ ਮਜ਼ਾਕ ਹੁੰਦੀ ਹੈ, ਗੱਲਾਂ ਬਾਤਾਂ ਕਰਦੇ ਆ, ਆਪਣਾ ਮਨ ਦੂਜੇ ਪਾਸੇ ਹੁੰਦਾ and we free from tension.
ਹਮ
ਉੱਥੇ ਕਿਸੇ ਨੂੰ ਕਾਹਲੀ ਕੋਈ ਨਹੀਂ, ਬੜੇ ਆਰਾਮ ਨਾਲ ਕਰਦੇ ਆ। ਇਸ ਕਰਕੇ ਹਰ ਬੰਦੇ ਨੂੰ ਮੈਂ ਕਹਿੰਦਾ ਸਵੇਰੇ ਪੱਚੀ ਤੀਹ ਮਿੰਟ ਦੀ ਅੱਧਾ ਘੰਟਾ ਸੈਰ ਕਰਨ ਜ਼ਰੂਰ ਜਾਣਾ ਚਾਹੀਦਾ।
ਤੇ ਸਰ, ਤੁਸੀਂ ਮੈਂਸ਼ਨ ਕੀਤਾ ਵਿਜ਼ੂਅਲਾਈਜੇਸ਼ਨ, ਵਿਜ਼ੂਅਲਾਈਜੇਸ਼ਨ ਬਾਰੇ ਕੁਝ ਦੱਸੋਗੇ ਸਾਨੂੰ?
ਵਿਜ਼ੂਅਲਾਈਜੇਸ਼ਨ ਜਿਸ ਤਰ੍ਹਾਂ ਆਪਾਂ ਬੈਠੇ ਯੋਗਾ 'ਚ ਬੈਠੇ, ਇਸ ਤਰ੍ਹਾਂ ਕਰਕੇ ਅੱਖਾਂ ਬੰਦ ਕਰਕੇ ਬੈਠੇ ਹਾਂ, ਉਹਦੇ ਵਿੱਚ ਕੋਈ ਜ਼ਿੰਦਗੀ ਦਾ ਅੱਛਾ ਜਿਹਾ ਸੀਨ ਯਾਦ ਕਰੋ। ਜਦੋਂ ਤੁਸੀਂ ਕੋਈ ਬਰਥਡੇ ਪਾਰਟੀ ਤੇ ਗਏ, ਕਿਸੇ ਸ਼ਾਦੀ ਤੇ ਗਏ, ਕਿਸੇ ਪਾਸ ਹੋਏ, ਠੀਕ ਹੈ, ਦੇਅਰ ਸੋ ਮੈਨੀ ਓਕੇਜ਼ਨ ਜਦੋਂ ਤੁਸੀਂ ਬੜੇ ਖੁਸ਼ ਹੁੰਦੇ ਹੋ, ਉਹੀ ਸੀਨ ਅੱਖਾਂ ਦੇ ਅੱਗੇ ਲਾ ਕੇ ਵੀਹ ਪੱਚੀ ਮਿੰਟ ਬੈਠੋ ਤਾਂ you will relief from the tension. ਬਿਲਕੁਲ ਕਾਮ, ਕੁਆਇਟ, ਸ਼ਾਂਤ ਹੋ ਜਾਓਗੇ, ਮਨ ਦੀ ਸ਼ਾਂਤੀ ਹੋ ਜਾਊਗੀ, ਕੋਈ ਕਾਹਲੀ ਵਾਲੀ ਨਹੀਂ ਰਹੂਗੀ, ਸਭ ਠੀਕ ਰਹੂਗਾ।
ਡਾਕਟਰ ਸਾਹਿਬ, ਕੌਸ਼ਲ Hospital ਕਪੂਰਥਲੇ ਦੇ ਵਿੱਚ ਸਾਰੇ ਹਸਪੀਟਲਸ ਤੋਂ ਕਿਉਂ ਅਲੱਗ ਹੈ? ਕੁਝ ਸਾਨੂੰ ਦੱਸੋਗੇ ਇਸ ਬਾਰੇ?
ਨਹੀਂ, ਹਰੇਕ ਦਾ ਆਪਣਾ ਆਪਣਾ, ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ, ਕਿਸੇ ਨੇ ਆਪਣਾ ਰੱਖਿਆ, ਅਸੀਂ ਆਪਣਾ। ਹਾਂ, ਟੀਐਮਟੀ ਮੇਰੇ ਕੋਲ ਕੱਲਿਆਂ ਕੋਲ ਆ, ਹੋਰ ਕਿਸੇ ਕੋਲ ਟੀਐਮਟੀ ਹੈ ਨਹੀਂ। ਬਾਕੀ ਹਰੇਕ ਆਪਣੀ ਆਪਣੀ ਜਗ੍ਹਾ ਸੈਲਫ ਸਫੀਸ਼ੀਐਂਟ ਹੈ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ।
It's Kaushal multi speciality hospital ਦੇ ਵਿੱਚ ਕੀ ਕੀ ਹੋਰ ਮੈਡੀਕਲ ਫੈਸਿਲਿਟੀਜ਼ ਅਵੇਲੇਬਲ ਹਨ?
ਨਹੀਂ, ਮੈਡੀਕਲ ਫੈਸਿਲਿਟੀ ਤਾਂ ਮੈਂ ਹੀ ਦੱਸ ਦਿੱਤੀ ਸਾਰਾ ਕੁਝ।
ਹਮ
ਅਪਾਰਟ ਫਰੋਮ ਮੈਡੀਕਲ ਫੈਸਿਲਿਟੀ, ਮੇਰਾ ਬੇਟਾ ਸਰਜਨ ਹੈ, ਵਾਈਫ ਗਾਇਨੋਕੋਲੋਜਿਸਟ ਹੈ, ਤਿੰਨ ਸਪੈਸ਼ਲਾਈਜੇਸ਼ਨ ਅਸੀਂ ਉਹਨਾਂ ਦੀ ਸੇਵਾ ਕਰਦੇ ਪਏ ਹਾਂ। ਚਾਹੇ ਗਾਇਨੀ ਦਾ ਪੇਸ਼ੈਂਟ ਹੋਵੇ, ਚਾਹੇ ਸਰਜਰੀ ਦਾ ਪੇਸ਼ੈਂਟ ਹੋਵੇ, ਚਾਹੇ Medicine ਦਾ ਪੇਸ਼ੈਂਟ ਹੋਵੇ, ਤਿੰਨਾਂ ਨੂੰ ਇੱਥੇ ਆਪਣੇ ਵੱਲੋਂ, ਬਾਕੀ ਤਾਂ ਪਰਮਾਤਮਾ ਕਹਿੰਦਾ, ਆਪਣੇ ਵੱਲੋਂ ਪੂਰੀ ਮਿਹਨਤ ਨਾਲ, ਪੂਰੀ ਕੋਸ਼ਿਸ਼ ਕਰਕੇ ਮਰੀਜ਼ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦੇ।
ਬਦਲਦੇ ਮੌਸਮ ਦੇ ਨਾਲ ਨਾਲ ਸਾਨੂੰ ਆਪਣੀ ਲਾਈਫ ਦੇ ਵਿੱਚ ਕੀ ਚੇਂਜਸ ਕਰਨੇ ਚਾਹੀਦੇ ਹਨ, ਭਾਵੇਂ ਉਹ ਡਾਈਟ ਦੇ ਵਿੱਚ ਹੋਣ, ਚਾਹੇ ਐਕਸਰਸਾਈਜ਼, ਕੀ ਲਾਈਫ ਸਟਾਈਲ ਚੇਂਜਸ ਕਰਨੇ ਚਾਹੀਦੇ ਹਨ?
ਉਹੀ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਕੋਈ ਫਰਾਈਡ ਚੀਜ਼ਾਂ ਨਹੀਂ ਖਾਣੀਆਂ, ਕੋਈ ਤਲੀ ਹੋਈ ਚੀਜ਼ ਨਹੀਂ ਖਾਣੀ, ਕੋਈ ਬਹੁਤੀ ਫੈਟੀ ਚੀਜ਼ਾਂ ਨਹੀਂ ਖਾਣੀਆਂ, ਕਿਉਂਕਿ ਜਿੰਨੀ ਫੈਟ ਜ਼ਿਆਦਾ ਹੋਊਗੀ, ਟ੍ਰਾਈਗਲਿਸਰਾਈਡ ਜ਼ਿਆਦਾ ਹੋਊਗੀ, ਉਹ ਵੀ Heart ਨੂੰ ਪ੍ਰਵੋਕ ਕਰਦੇ ਆ। ਤੇ ਸਿੰਪਲ ਜਿਹੜੀ ਵੈਜੀਟੇਰੀਅਨ ਡਾਈਟ ਹੈ, ਫਾਈਬਰ ਡਾਈਟ ਹੁੰਦੀ ਹੈ, ਉਹਦੇ ਵਿੱਚ ਸ਼ੂਗਰ, ਬਲੱਡ ਪ੍ਰੈਸ਼ਰ ਤੇ Heart ਤੇ ਨਾਲ ਹੀ ਵੈਜੀਟੇਰੀਅਨ ਡਾਈਟ ਬਹੁਤ ਫਾਇਦਾ ਕਰਦੀ ਹੈ, ਕਿਉਂਕਿ ਫਾਈਬਰ ਕਰਕੇ ਨਾੜੀ ਬਲੋਕ ਨਹੀਂ ਹੁੰਦੀ। ਬਦਲਦੇ ਮੌਸਮ ਦੇ ਵਿੱਚ ਜਿਸ ਤਰ੍ਹਾਂ ਐਕਸਟ੍ਰੀਮ ਗਰਮੀ ਹੋਈ, ਐਕਸਟ੍ਰੀਮ ਸਰਦੀ ਹੋਈ, ਇਹ ਬਜ਼ੁਰਗਾਂ ਲਈ ਬੜੇ ਨੁਕਸਾਨਦਾਇਕ ਹੈ। ਸਪੈਸ਼ਲ ਪ੍ਰੀਕਾਸ਼ਨ ਲੈਣੇ ਚਾਹੀਦੇ ਆ। ਗਰ- ਗਰਮੀ 'ਚ ਧੁੱਪੇ ਬਾਹਰ ਨਾ ਨਿਕਲੋ, ਓਵਰ ਐਕਸਰਸਾਈਜ਼ ਨਾ ਕਰੋ। ਸਰਦੀਆਂ ਦੇ ਵਿੱਚ ਪੂਰੇ ਕੱਪੜੇ ਪਾ ਕੇ ਬਾਹਰ ਜਾਓ ਤਾਂ ਕਿ ਪ੍ਰੋਟੈਕਸ਼ਨ ਹੋ ਸਕੇ। ਇਹ ਨਹੀਂ ਕਿ ਉਹਦੇ ਤੇ ਚੱਲ ਪਏ, ਉੱਠ ਉੱਠ ਕੇ ਚੱਲ। ਇੱਕ ਮੈਂ ਹੋਰ ਗੱਲ ਸਪੈਸ਼ਲੀ ਦੱਸਣਾ ਚਾਹੁੰਦਾ, ਓਲਡ ਏਜ ਪੀਪਲ ਵੀ, ਯੰਗਰ ਏਜ ਵੀ, ਜਦੋਂ ਵੀ ਤੁਸੀਂ ਉੱਠਣਾ, ਪਹਿਲਾਂ ਰਾਈਟ ਸਾਈਡ ਪਾਸਾ ਲਓ, ਉੱਠ ਕੇ ਬੈਠ ਜਾਓ, ਫਿਰ ਬਿਲਕੁਲ ਜਿੱਦਾਂ ਆਪਾਂ ਕਹਿੰਦੇ ਨਾ ਬਾਂਹ ਖਿੱਚ ਪਾਓ, ਠੀਕ ਹੈ, ਫਿਰ ਲੰਬੇ ਲੰਬੇ ਸਾਹ ਲਓ, ਫਿਰ ਬੈਠੋ, ਫਿਰ ਦੋ ਚਾਰ ਮਿੰਟ ਖੜੇ ਰਹੋ, ਫਿਰ ਬਾਥਰੂਮ ਜਾਓ। ਉਹ ਆਪਾਂ ਦੇਖਿਆ ਕਈ ਵਾਰੀ ਕਈ ਬੰਦੇ ਉੱਠੇ, ਬਾਥਰੂਮ ਗਏ, ਰਸਤੇ 'ਚ ਗਿਰ ਕੇ, ਕਈਆਂ ਨੂੰ Heart ਵੀ Heart attack ਵੀ ਹੋ ਗਿਆ, ਕਿਉਂਕਿ ਸਰਕੂਲੇਸ਼ਨ ਸ਼ੁਰੂ ਨਹੀਂ ਹੋਈ ਹੁੰਦੀ। ਖਾਸ ਕਰ ਸਰਦੀਆਂ ਦੇ ਵਿੱਚ ਆਪਾਂ ਉੱਠ ਕੇ ਫਟਾਫਟ ਬਾਥਰੂਮ ਜਾਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਦੇ ਵਿੱਚ ਐਕਸੀਡੈਂਟ ਹੁੰਦਾ।
ਸੋ ਅੱਜ ਕੱਲ੍ਹ ਦੇ ਲਾਈਫ ਸਟਾਈਲ ਖਰਾਬ ਹੋਣ ਕਰਕੇ, ਬਾਹਰਲਾ ਫਰਾਈਡ ਫੂਡ, ਜੰਕ ਫੂਡ ਖਾਣ ਦੇ ਨਾਲ ਬਹੁਤ ਸਾਰੀਆਂ ਹੈਲਥ ਪ੍ਰੋਬਲਮਸ ਹੋ ਰਹੀਆਂ, ਉਹਦੇ ਤੋਂ ਕਿਵੇਂ ਬਚਿਆ ਜਾ ਸਕਦਾ ਹੈ?
ਉਹਦਾ ਤਾਂ ਇੱਕੋ ਤਰੀਕਾ ਜੀ, ਜੰਕ ਫੂਡ ਖਾਣਾ ਬੰਦ ਕਰ ਦਿਓ, ਕਿਉਂਕਿ ਇਹ ਨੁਕਸਾਨ ਕਰਦਾ, ਫੈਟੀ ਚੀਜ਼ਾਂ ਨੁਕਸਾਨ ਕਰਦੀਆਂ, ਦੂਜੇ ਨੁਕਸਾਨ ਕਰਦੇ। ਜਿਹੜੀ ਵੈਜੀਟੇਰੀਅਨ ਡਾਈਟ ਹੈ ਨਾ, that is very good diet, ਕਿਉਂਕਿ ਉਹਦੇ ਵਿੱਚ ਕੋਲੈਸਟਰੋਲ ਵੀ ਘੱਟ ਘਟਦਾ, ਨਾੜੀਆਂ ਬਲੋਕ ਵੀ ਨਹੀਂ ਹੁੰਦੀਆਂ, ਠੀਕ ਹੈ, ਕੋਈ ਔਰਗਨ ਡੈਮੇਜ ਵੀ ਨਹੀਂ ਹੁੰਦਾ। ਓਲਡ ਏਜ ਕਨਸਟੀਪੇਸ਼ਨ ਵੀ ਪ੍ਰੋਬਲਮ ਹੋ ਜਾਂਦੀ ਹੈ, ਕਨਸਟੀਪੇਸ਼ਨ ਵੀ ਨਹੀਂ ਹੁੰਦੀ। ਨਹੀਂ ਤਾਂ ਉੱਥੇ ਵੀ ਬੰਦਾ ਸਟ੍ਰੈਸ ਰਹਿੰਦਾ, ਟੈਨਸ਼ਨ ਰਹਿੰਦੀ। ਕਈ ਪੇਸ਼ੈਂਟ ਆਉਂਦੇ ਜੀ, ਸਾਨੂੰ ਕਬ- ਕਬਜ਼ ਬਹੁਤ ਰਹਿੰਦੀ ਹੈ, ਉਹਦੇ ਕਰਕੇ ਅਸੀਂ ਬਹੁਤ ਔਖੇ ਹਾਂ। ਉਹ ਉਹ ਇੱਕ ਸਟ੍ਰੈਸ ਉਹਨਾਂ ਨੂੰ ਉਹਦਾ ਵੀ ਹੈ, ਉਹ ਵੀ ਆਪਾਂ ਫਾਈਬਰ ਡਾਈਟ ਖਾਵਾਂਗੇ, ਕਨਸਟੀਪੇਸ਼ਨ ਨਹੀਂ ਹੁੰਦੀ।
ਤੇ ਡਾਕਟਰ ਸਾਹਿਬ, ਤੁਸੀਂ ਰਿਵਰਸਿੰਗ Heart ਡਿਸੀਜ਼ ਤੇ ਕੰਮ ਕਰਦੇ ਹੋ, ਤੇ ਇਸ ਬਾਰੇ ਥੋੜਾ ਐਕਸਪਲੇਨ ਕਰੋ।
ਹਾਂ, ਅਸੀਂ ਨਾ ਜਿਸ ਤਰ੍ਹਾਂ ਮੈਂ ਦੱਸਿਆ ਸੀ, ਪ੍ਰੀਕਾਸ਼ਨ ਲੈਂਦੇ ਹਾਂ, ਡਾਈਟ ਹੈ, ਐਕਸਰਸਾਈਜ਼ ਹੈ, ਯੋਗਾ ਹੈ, ਮੈਡੀਟੇਸ਼ਨ ਹੈ, ਵਿਜ਼ੂਅਲਾਈਜੇਸ਼ਨ ਹੈ, ਮੈਡੀਸਨਸ ਹੈ, ਹਰ ਚੀਜ਼ ਦੇ ਪੰਜ ਛੇ ਐਸਪੈਕਟ ਦਾ ਸਭ ਦੇ। ਜਿਹੜਾ ਅਸੀਂ ਰਿਵਰਸਲ Heart ਡਿਜ਼ੀਜ਼ ਕੰਮ ਕਰਦੇ ਆ, ਉਹਦੇ ਵਿੱਚ ਸਭ ਤੋਂ ਪਹਿਲਾਂ ਬਿਮਾਰੀ ਨੂੰ ਵਧਣ ਤੋਂ ਰੋਕੀਦਾ, ਫਿਰ ਰੋਕ ਕੇ ਉਹਦੇ ਬਾਅਦ ਫਿਰ ਰਿਵਰਸ ਕਰਨੀ ਸ਼ੁਰੂ ਕਰਦੀ ਹੈ। ਉਹਦੇ ਮੈਡੀਸਨਸ ਵੀ ਹੈ ਸਾਰੇ, ਪੇਸ਼ੈਂਟ ਦੀ ਕੋਆਪਰੇਸ਼ਨ ਵੀ ਬਹੁਤ ਜ਼ਰੂਰੀ ਹੈ। ਤੇ ਮੈਂ ਬਹੁਤ ਘੱਟ ਲੋਕਾਂ ਦੇ ਸਟੰਟ ਪਾਏ ਆ ਜਿਨ੍ਹਾਂ ਨੇ ਪ੍ਰੋਪਰ ਜਿਹੜਾ ਗਾਈਡਲਾਈਨ 'ਚ ਕੰਮ ਕੀਤਾ ਤੇ ਉਹਨਾਂ ਨੂੰ Heart attack ਨਹੀਂ ਹੋਇਆ, ਅੱਗੇ ਨਾਲੋਂ ਬੈਟਰ ਵੀ ਹੋ ਗਏ, ਦੇ ਸੇ ਵੀ ਅੱਗੇ ਨਾਲੋਂ ਹੁਣ ਸਾਨੂੰ ਸਾਹ ਵੀ ਨਹੀਂ ਚੜ੍ਹਦਾ, ਹੁਣ ਛਾਤੀ 'ਚ ਦਰਦ ਵੀ ਨਹੀਂ ਹੁੰਦੀ, we can perform their duty safely.
ਸੋ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਹਰ Heart attack ਜਾਂ Heart ਦੀ ਪ੍ਰੋਬਲਮ ਲਈ ਸਟੰਟ ਪਾਣਾ ਨਹੀਂ ਜ਼ਰੂਰੀ ਹੈ?
ਹਾਂ, ਕਾਫੀ ਕੁਛ ਉੱਥੇ ਵੀ ਕੁਛ ਤਾਂ ਐਬਸੋਲੂਟ ਨੈਸੈਸਿਟੀ ਹੈ।
ਹਮ।
ਬਾਕੀ ਆਮ ਤੌਰ ਤੇ ਆਮ ਤੌਰ ਤੇ ਡਾਈਟ ਦੇ ਨਾਲ ਜਿਹੜੇ ਜਿਹੜੇ ਮੈਂ ਅੱਠ ਛੇ ਸਟੈਪ ਦੱਸੇ ਆ, ਉਹਦੇ ਦੇ ਨਾਲ ਅਸੀਂ Heart attack ਨੂੰ ਰੋਕ ਸਕਦੇ ਹਾਂ, Heart ਡਿਜ਼ੀਜ਼ ਨੂੰ ਰੋਕ ਸਕਦੇ ਹਾਂ, ਰਿਵਰਸ ਕਰ ਸਕਦੇ ਹਾਂ, ਤਾਂ ਕਿ ਦੁਬਾਰਾ ਹੌਲੀ ਹੌਲੀ ਦਵਾਈ ਵੀ ਬੰਦ ਹੋ ਜੂਗੀ। ਜੇ ਜਿੱਦਾਂ ਜਿੱਦਾਂ ਅਸੀਂ ਪ੍ਰੀਕਾਸ਼ਨ ਦੱਸੇ, ਜਿੱਦਾਂ ਜਿੱਦਾਂ ਰਹਿਣ ਸਹਿਣ ਦਾ ਢੰਗ ਹੈ ਉਹ ਬਦਲਣਾ ਪੈਣਾ, ਖੁਰਾਕ ਖੁਰਾਕਦਾਰ ਕਰਨਾ ਪੈਣਾ, Medicine ਜ਼ਰੂਰ ਖਾਣੀ ਹੈ। ਕਈ ਵਾਰੀ ਹੁੰਦਾ ਕਿ ਹਫ਼ਤੇ 'ਚ ਗੋਲੀਆਂ ਜ਼ਿਆਦਾ ਹੋ ਗਈਆਂ, ਹਫ਼ਤੇ ਦੋ ਵਾਰੀ ਖਾਧੀ, ਕੋਈ ਸਾਡਾ ਖਾਣਾ ਤਾਂ ਹੈ ਨਾ ਵੀ ਦੋ ਦਿਨ ਖਾ ਲਈ, ਤਿੰਨ ਦਿਨ ਖਾ ਲਿਆ। ਇਹ ਤਾਂ ਰੈਗੂਲਰ ਸਾਰਾ ਕੁਝ ਕੰਮ ਕਰੋਗੇ, ਛੇ ਹੀ ਸਟੈਪ ਹੈ, ਛੇ ਸਟੈਪ ਕਰੋਗੇ, ਬਿਲਕੁਲ ਠੀਕ ਰਹੋਗੇ।
ਅੱਜ ਕੱਲ੍ਹ ਸੈਲਫ ਮੈਡੀਕੇਸ਼ਨਸ ਲੈ ਰਹੇ ਨੇ ਤੇ ਐਕਸੈਸ ਮੈਡੀਕੇਸ਼ਨਸ ਦੇ ਨਾਲ ਵੀ ਸਾਈਡ ਇਫੈਕਟਸ ਹੋ ਸਕਦੇ ਨੇ।
Self medication is very dangerous. ਪਤਾ ਹੀ ਨਹੀਂ ਤੁਸੀਂ ਕਿਹੜੇ ਡਾਕਟਰ ਕੋਲ ਕਿਹੜੀ ਦਵਾਈ ਖਾਣੀ ਹੈ, ਕਿਹੜੀ ਦਵਾਈ ਖਾਣੀ ਹੈ, ਕਿਹਦਾ ਕਿੰਨਾ ਕਿੰਨ- ਕਿੰਨੀ ਡੋਜ਼ ਲੈਣੀ ਹੈ, ਕਿਸ ਤਰ੍ਹਾਂ ਹਿਸਾਬ ਕਿਤਾਬ ਕਰਨਾ, ਤੇ ਇਹ ਸਾਰਾ ਕੁਝ ਆਪਣੇ ਆਪ ਨਹੀਂ ਕਰਨਾ ਚਾਹੀਦਾ। We are playing with our life. ਉੱਥੇ ਗਏ, ਕੈਮਿਸਟ ਕੋਲ ਦਵਾਈ ਲੈ ਕੇ ਆ ਗਏ, ਕੈਮਿਸਟ ਕਿਹੜਾ ਡਾਕਟਰ ਹੈ? ਠੀਕ ਹੈ ਨਾ? ਸਪੈਸ਼ਲਿਸਟ ਨੂੰ ਦਿਖਾਓ। ਜਿੱਥੇ ਜਨਰਲ ਬਿਮਾਰੀ ਹੈ, ਜਨਰਲ ਡਾਕਟਰ ਨੂੰ ਦਿਖਾਓ, ਜਿੱਥੇ ਸਪੈਸ਼ਲਿਸਟ ਦੀ ਲੋੜ ਹੈ ਤੇ ਸਪੈਸ਼ਲਿਸਟ ਨੂੰ ਦਿਖਾਓ, ਪਰ ਆਪ ਨਾ ਦਵਾਈ ਖਾਓ ਤੇ ਨਾਲੇ ਬਾਹਰੋਂ ਕੈਮਿਸਟਾਂ ਕੋਲ ਜਾਂ ਦੂਜੇ ਬੰਦੇ ਕੋਲ ਨਾ ਲਓ ਦਵਾਈ।
ਅੱਜ ਕੱਲ੍ਹ ਜਿਹੜੇ ਨੌਜਵਾਨ ਜਿਮ ਜਾ ਰਹੇ ਨੇ, ਹੈਵੀ ਐਕਸਰਸਾਈਜ਼ਸ ਲਗਾ ਰਹੇ ਨੇ, ਉਹ ਆਪਣੀ ਤਰਫ ਤੋਂ ਕੋਈ ਵੀ ਮੈਡੀਸਿਨਸ, ਕੋਈ ਵੀ ਪ੍ਰੋਟੀਨ ਪਾਊਡਰਸ ਲੈਂਦੇ ਨੇ ਤੇ
ਹਾਂ, ਜਿੰਮ ਜਾਂਦੇ ਆ ਬਰਖਲਾਫ ਨੇ, ਪਰ ਪ੍ਰੋਟੀਨ ਦੇ ਨਾਲ ਜਿਹੜਾ ਖਾਂਦੇ ਨੇ, ਉਹਦੇ ਨਾਲ ਲੋਕਾਂ ਨੂੰ ਹੋਇਆ। ਮੈਨੂੰ ਕੋਈ ਇਹਦੇ ਬਾਰੇ ਮੇਰੀ ਸਟੱਡੀ ਕੋਈ ਨਹੀਂ ਕਿ ਮੈਂ ਕੀ ਕੀ ਹੈਗਾ, ਪਰ ਕਈਆਂ ਦੇ ਦੇਖੇ Kapurthala ਹੀ Heart attack ਹੋਇਆ ਜਿਹੜੇ ਜਿੰਮ ਜਾਂਦੇ ਸੀ। ਬਸ ਸੰਦੇਸ਼ ਇਹੀ ਹੈ ਜੀ, ਜੇ ਖੁਸ਼ ਰਹਿਣਾ, ਤੰਦਰੁਸਤ ਰਹਿਣਾ, ਡਾਕਟਰਾਂ ਨੂੰ ਪੈਸੇ ਨਹੀਂ ਦੇਣੇ, ਤਾਂ ਰਹਿਣ ਸਹਿਣ ਦਾ ਢੰਗ ਬਦਲੋ, ਸਿੰਪਲੀਫਾਈਡ ਲਾਈਫ ਕਰੋ, ਕੋਈ ਬਹੁਤਾ ਕੰਪਲੀਕੇਟਡ ਨਾ ਰੱਖੋ, ਕੋਈ ਬਹੁਤਾ ਟੈਨਸ਼ਨ ਨਾ ਰੱਖੋ, ਨਾ ਕੋਈ ਸਟ੍ਰੈਸ ਰੱਖੋ, ਨਾ ਕੋਈ ਫਾਲਤੂ ਚੀਜ਼ਾਂ ਖਾਓ, ਆਪੇ ਤੰਦਰੁਸਤ ਰਹੋਗੇ, ਠੀਕ ਰਹੋਗੇ, ਕੋਈ ਚਿੰਤਾ ਨਹੀਂ ਕਰਨੀ।
ਡਾਕਟਰ ਸਾਹਿਬ, ਸਾਡੇ ਨਾਲ ਅੱਜ ਜੁੜਨ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।
Welcome.